ਜੀਤ ਸਿੰਘ ਜੀ ਤੇ ਸਰਕਲਾਂ ਦੇ ਪ੍ਰਧਾਨ, ਸਰਪੰਚ, ਪੰਚ ਤੇ ਜਿੰਨੇ ਵੀ ਨੌਜਵਾਨ ਵੀਰ ਆਏ ਨੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਗੁਸਤਾਖੀ ਚਾਹੁੰਦਾ ਕਿ ਲੇਟ ਆਏ ਆ, ਉਹਦਾ ਕਾਰਨ ਇਹ ਆ ਵੀ ਕੁਕੜਾਂ ਵਾਲੇ ਅੱਡੇ 'ਚ ਧਰਨਾ ਲੱਗਾ, ਅਸੀਂ ਉਧਰ ਨੂੰ ਆ ਕੇ ਫਿਰ ਉੱਥੋਂ ਵਾਪਸ ਮੁੜ ਕੇ ਸਾਨੂੰ ਫਿਰ ਗੁਰੂ ਕੇ ਬਾਗ ਥਾਣੀ ਵਾਪਸ ਜਾ ਕੇ ਤੇ ਫਿਰ ਵਿੱਚੋਂ ਪਿੰਡਾਂ ਥਾਣੀ ਆਉਣਾ ਪਿਆ।
ਹਾਂਜੀ, ਕਿੰਨੇ ਦੀ? ਪਤਾ ਨਹੀਂ, ਮੈਂ ਨਾ ਕੰਮ ਕਰਨ ਡਿਆ, ਤੁਹਾਨੂੰ ਬਾਅਦ 'ਚ ਕਰਦਾ।
ਤੇ ਇੱਕ ਉੱਥੇ ਮੀਟਿੰਗ 'ਚ ਵੀ ਚਲੋ ਜਿਹੜੀ ਗੁਰੂ ਕੇ ਬਾਗ ਮੀਟਿੰਗ ਹੀ ਬਹੁਤ ਵੱਡੀ ਹੋਈ ਆ, ਉੱਥੇ ਵੀ ਸਮਾਂ ਜਿਹੜਾ ਇਹ ਲੋੜ ਤੋਂ ਵੱਧ ਲੱਗ ਗਿਆ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਉਹਦੀ ਗੁਸਤਾਖੀ ਚਾਹੁੰਦਾ। ਤੇ ਮੇਰੇ ਤੋਂ ਪਹਿਲਾਂ
ਇਹਦਾ ਪਹਿਲੇ ਦਿਨ ਦਾ ਪ੍ਰੋਗਰਾਮ ਨਾਲ ਹੀ ਰਾਜਾ ਸਾਹਿਬ ਵੀ ਗੱਲ
ਨਾਲ ਹੀ ਸਤਿ ਸ਼੍ਰੀ ਅਕਾਲ ਬਾਪੂ।
ਕਰਾਂਗਾ।
ਕੀ ਹਾਲ ਕੀ ਹਾਲ ਜੀ ਇੰਸਪੈਕਟਰ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਏਜੰਡਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਏਜੰਡਾ ਕੀ ਆ। ਆਪਾਂ ਵੇਖਣਾ ਇਹ ਆ ਕਿ ਜਿਹੜੀ ਸਾਡੀ ਰੈਲੀ ਹੋ ਰਹੀ ਆ, ਇਹ ਇੱਕ ਨਮੂਨਾ ਪੇਸ਼ ਕਰ ਦੇਵੇ। ਜਿਵੇਂ ਮੈਂ ਦੱਸਿਆ ਕਿ ajnala ਦੇ ਵਿੱਚ ਪਹਿਲਾਂ ਵੀ ਅਕਾਲੀ ਦਲ ਨੂੰ ਦੂਰ ਕੀਤਾ ਸੀ ਤੇ ਪਹਿਲਾਂ ਸਾਡੀ ਜਿਹੜੀ ਇਹਦੇ ਨਾਲ ਜਿਹੜੇ ਵਿਰੋਧੀ ਨੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ, ਇਹ ਜਿਉਂਦਾ ਆ। ਇਹ ਨਹੀਂ ਜਿਹਨੂੰ ਮਰਜ਼ੀ ਫੜ ਕੇ ਅੰਦਰ ਦੇ ਦਿਓ, ਜੋ ਮਰਜ਼ੀ ਕਰੋ। ਸਾਰੀ ਦੁਨੀਆ ਹੱਥ ਦੀ ਜਦੋਂ ਸਾਡੀ ਰੈਲੀ ਵੇਖ ਲਈ, ਸਾਡਾ ਇਕੱਠ ਵੇਖ ਲਿਆ, ਸਾਡੀ ਯੂਨਿਟੀ ਵੇਖ ਲਈ।
ਕੀ ਹਾਲ ਕੀ ਹਾਲ ਜੀ ਇੰਸਪੈਕਟਰ ਸਾਹਿਬ? ਕੀ ਹਾਲ ਜੀ? ਕੀ ਹਾਲ ਆ? ਉਹ ਕਿੱਥੇ ਆਪਣਾ
ਵਧੀਆ ਵੀਰ ਜੀ, ਵਧੀਆ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੀਟਿੰਗ ਕੀਤੀ ਗਈ?
ਇਹ ਜਿਹੜਾ ਅੱਜ ਦੀ ਇਕੱਤਰਤਾ ਹੋਈ ਹੈ, ਇਹ ਸਰਕਲ ਵਾਈਜ਼ ਹੋ ਰਹੀ ਆ ਤੇ ਜਿਹੜੀ ਪੰਜਾਬ ਬਚਾਓ ਮੁਹਿੰਮ ਜਿਹੜੀ ਦੋ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਸਰਦਾਰ ਬਿਕਰਮ ਸਿੰਘ ਮਜੀਠੀਆ ajnala ਪਹੁੰਚ ਰਹੇ ਆ, ਉਹਦੇ ਸਬੰਧ ਵਿੱਚ ਅੱਜ ਜਿਹੜਾ ਇਹ ਲਾਮਬੰਦ ਕੀਤਾ ਜਾ ਰਿਹਾ, ਕਿਉਂਕਿ ਇਹ ਬਹੁਤ ਜ਼ਰੂਰੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਆ, ਉਹਨੇ ਲੋਕਾਂ ਨਾਲ ਬਹੁਤ ਵੱਡੇ ਲਾਰੇ ਲਾ ਕੇ ਤੇ ਝੂਠ ਬੋਲ ਕੇ ਸਰਕਾਰ ਬਣਾਈ ਆ। ਅੱਜ ਲੋਕਾਂ ਨੂੰ ਜਗਾਉਣ ਵਾਸਤੇ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਪੂਰੇ ਪੰਜਾਬ 'ਚ ਇਹ ਯਾਤਰਾ ਦਾ ਜਿਹੜਾ ਮੁਹਿੰਮ ਜਿਹੜਾ ਚਲਾ ਰਿਹਾ।
ਕੀ ਕੀ ਰੂਟ ਪਲਾਨ ਰਹੇਗਾ ਜੀ ਨਾਲੇ ਦੇ ਵਿੱਚ ਉਹਨਾਂ ਦਾ?
ਇਹ ajnala ਸ਼ਹਿਰ ਤੋਂ ਚੱਲ ਕੇ ਇੱਥੋਂ ਜਿਹੜਾ ਇਕੱਠ ਕਰਕੇ ਸਾਰਾ ਬਾਜ਼ਾਰਾਂ ਦੇ ਵਿੱਚੋਂ ਦੀ ਹੁੰਦਾ ਹੁੰਦਾ ਇਹ ਕੁਕੜਾਂ ਵਾਲੇ ਅੱਡੇ ਨੂੰ ਜਾਊਗਾ, ਉੱਥੋਂ ਗੁਰੂ ਕੇ ਬਾਗ ਸਰਕਲ ਨੂੰ ਜਾਂਦਾ ਹੋਇਆ ਵਾਪਸ ਜਿਹੜਾ ਉਹ ਮਜੀਠੇ ਪਹੁੰਚੂਗਾ।